ਕਿਸਾਨ ਵੀਰੋ, ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਗੱਟੇ ਦੇ ਉੱਪਰ ਇੱਕ ਟੈਗ ਲੱਗਿਆ ਹੋਇਆ। ਇਹ ਬੀਜ ਦਾ ਗੱਟਾ, ਇਹਦੇ ਵਿੱਚ ਜੰਤਰ ਦਾ ਬੀਜ ਹੈ, ਜਿਹਨੂੰ ਆਪਾਂ ਝਿੰਜਣ, ਜੰਤਰ, ਢੈਂਚਾ ਕਹਿੰਦੇ ਆ। ਝੋਨੇ ਤੋਂ ਪਹਿਲਾਂ ਜਿਹੜਾ ਹਰੀ ਖਾਦ ਲਈ ਵਰਤਿਆ ਜਾਂਦਾ। ਇਸੇ ਤਰ੍ਹਾਂ ਹੀ ਜਿੰਨੇ ਹੀ ਮਾਰਕੀਟ ਦੇ ਵਿੱਚ ਬੀਜ ਆਉਂਦੇ ਆ, ਪੈਕਟ ਬੰਦ, ਥੈਲੀ ਬੰਦ ਬੀਜ ਆਉਂਦੇ ਆ ਗੱਟੇ ਵਾਲੇ, ਤਾਂ ਉਹਨਾਂ ਦੇ ਉੱਪਰ ਇੱਕ ਟੈਗ ਲੱਗਿਆ ਹੁੰਦਾ ਹੈ, ਉਹਨਾਂ ਦਾ ਇੱਕ ਕਲਰ ਵੀ ਹੁੰਦਾ ਹੈ ਤੇ ਉਹਦੇ ਉੱਪਰ ਥੋੜ੍ਹੀ ਇਨਫੋਰਮੇਸ਼ਨ ਵੀ ਲੱਗੀ ਹੁੰਦੀ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹ ਸਵਾਲ ਸੀ, ਉਹਦੇ ਬਾਰੇ ਆਪਾਂ ਅੱਜ ਇਸ ਵੀਡੀਓ 'ਚ ਚਰਚਾ ਕਰਾਂਗੇ। ਕਿਸਾਨ ਵੀਰੋ ਸਤਿ ਸ਼੍ਰੀ ਅਕਾਲ, ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਅੱਜ ਆਪਾਂ ਸਪੈਸ਼ਲੀ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ, ਕਿੰਨੇ ਤਰ੍ਹਾਂ ਦੇ ਬੀਜ ਹੁੰਦੇ ਆ ਤੇ ਕਿਵੇਂ ਆਪਾਂ ਉਹਨਾਂ ਨੂੰ ਪਹਿਚਾਣ ਕਰਨੀ ਆ। ਜੇਕਰ ਕੋਈ ਬੀਜ ਆਪਣੇ ਨਾਲ ਧੋਖਾ ਹੁੰਦਾ ਮਾਰਕੀਟ ਦੇ ਵਿੱਚ, ਆਪਾਂ ਕਿਵੇਂ ਕਿਵੇਂ ਉਹਦੀ ਰਿਪੋਰਟ ਕਰ ਸਕਦੇ ਹਾਂ, ਉਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਡਿਸਕਸ ਕਰਾਂਗੇ। ਲਾਸਟ ਤੱਕ ਵੀਡੀਓ ਸਾਰੀ ਜ਼ਰੂਰ ਦੇਖਿਓ ਤੇ ਨੇੜਲੇ ਕਿਸਾਨ ਭਰਾਵਾਂ ਨਾਲ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਵੀ ਜਿਹੜਾ ਬੀਜ ਆ ਉਹ ਕਿੰਨੇ ਤਰ੍ਹਾਂ ਦਾ ਮਾਰਕੀਟ ਦੇ ਵਿੱਚ ਆਉਂਦਾ। ਕਿਸੇ ਵੀ ਆਪਾਂ ਵੈਰਾਈਟੀ ਦਾ ਬੀਜ ਲੈਂਦੇ ਹਾਂ, ਚਾਹੇ ਝੋਨਾ, ਮੱਕੀ, ਕਣਕ, ਬਾਜਰਾ, ਜੋ ਵੀ ਆਪਾਂ ਮਾਰਕੀਟ ਦੇ ਵਿੱਚੋਂ ਬੀਜ ਲੈਂਦੇ ਹਾਂ, ਉਹਨਾਂ ਦੇ ਉੱਪਰ ਇੱਕ ਲੇਬਲ ਲੱਗਿਆ ਹੁੰਦਾ, ਪਰਚੀ ਲੱਗੀ ਹੁੰਦੀ ਹੈ, ਜਿਹਦਾ ਕਲਰ ਹੁੰਦਾ, ਚਾਹੇ ਉਹ ਬਲੂ ਕਲਰ ਆ, ਪਰਪਲ ਪਰਪਲ ਕਲਰ ਆ ਜਾਂ ਯੈਲੋ ਕਲਰ ਆ। ਯੈਲੋ ਕਲਰ ਤਾਂ ਬਹੁਤ ਘੱਟ ਮਿਲਦਾ ਕਿਉਂਕਿ breeder seed ਦਾ ਹੁੰਦਾ ਉਹ, ਅਤੇ ਜਾਂ ਆਪਾਂ ਨੂੰ ਮੋਸਟਲੀ ਮਿਲਦਾ ਹਲਕੇ ਗ੍ਰੀਨ ਕਲਰ ਦਾ ਟੈਗ, ਠੀਕ ਹੈ, ਕਿਉਂਕਿ ਜਿਹਦਾ ਮਤਲਬ ਹੁੰਦਾ Truthful ਟੇਬਲ ਲੇਬਲ। ਜਿੰਨਾ ਵੀ ਤਰ੍ਹਾਂ ਦਾ ਜਿਹੜਾ ਮਾਰਕੀਟ 'ਚ ਬੀਜ ਆ ਰਿਹਾ, ਉਹਦੇ ਆਪਾਂ ਸਾਰੇ ਬਾਰੇ ਹੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਬਰੀਡਰ ਬੀਜ ਬਾਰੇ, ਕਿਉਂਕਿ ਚਾਰ ਮੇਨ ਕਿਸਮਾਂ, ਜਿਹੜੀ ਪੰਜਵੀਂ ਆ ਉਹ ਸਾਰੀ ਆਮ ਵਿਕਦੀ ਆ, ਉਹ ਸਾਰੇ ਕਿਸਾਨ ਭਰਾਵਾਂ ਨੂੰ ਪਤਾ, ਜਿਹਨੂੰ ਟੀ ਐਲ ਲੇਬਲ ਕਹਿੰਦੇ ਆ, Truthful lebel ਕਹਿੰਦੇ ਆ, ਇਹ ਹਲਕੇ ਗ੍ਰੀਨ ਕਲਰ ਦਾ ਹੁੰਦਾ। ਸਭ ਤੋਂ ਪਹਿਲੀ ਜਿਹੜੀ ਕਿਸਮ ਆ ਉਹ ਬਰੀਡਰ ਬੀਜ ਦੀ ਆ, ਠੀਕ ਹੈ, ਅਤੇ ਉਹਦੇ ਯੈਲੋ ਟੈਗ ਲੱਗਿਆ ਹੁੰਦਾ, ਉਹ ਹਰ ਇੱਕ ਕਿਸਾਨ ਨੂੰ ਨਹੀਂ ਮਿਲ ਸਕਦੀ। ਉਹ ਸਿਰਫ ਜਿਹੜੇ ਹੈਗੇ ਆ ਬਰੀਡਰ ਬੰਦੇ ਆ, ਜਿਹੜੇ ਫਰਮਾਂ ਕੰਮ ਕਰਦੀਆਂ, ਸੀਡ ਬਣਾਉਣ ਦਾ ਕੰਮ ਕਰਦੀਆਂ, ਸੀਡ ਪ੍ਰੋਡਿਊਸ ਕਰਨ ਦਾ ਕੰਮ ਕਰਦੀਆਂ, ਕਿਉਂਕਿ ਇਹ ਬੀਜ ਮਹਿੰਗਾ ਵੀ ਹੁੰਦਾ, ਕਿਸਾਨ ਵੀਰ ਲੈ ਵੀ ਨਹੀਂ ਸਕਦੇ, ਅਤੇ ਇਸ ਬੀਜ ਨੂੰ ਬਣਾਉਣ 'ਤੇ ਬਹੁਤ ਜ਼ਿਆਦਾ ਸਮਾਂ ਲੱਗਿਆ ਹੁੰਦਾ। ਜਿਵੇਂ ਝੋਨੇ ਦੇ ਬੀਜ ਹੈ, ਪੈਡੀ ਦੇ ਬੀਜ ਹੈ ਜਾਂ ਕਣਕ ਦੇ ਬੀਜ ਹੈ, ਜਿਹੜੀਆਂ ਨਵੀਆਂ ਕਿਸਮਾਂ ਲਾਂਚ ਹੁੰਦੀਆਂ ਤਾਂ ਉਹਨਾਂ ਦਾ ਬੀਜ ਹੈ ਜਿਹੜਾ ਉਹ ਬਹੁਤ ਘੱਟ ਕੁਆਂਟਿਟੀ ਦੇ ਵਿੱਚ ਤਿਆਰ ਹੁੰਦਾ ਅਤੇ ਉਹਨਾਂ ਨੂੰ ਬਣਾਉਣ ਦੇ ਵਿੱਚ ਸਮਾਂ ਵੀ ਬਹੁਤ ਜ਼ਿਆਦਾ ਲੱਗਦਾ, ਤਾਂ ਉਹ ਬੀਜ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਹਜ਼ਾਰਾਂ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਹੁੰਦਾ ਅਤੇ ਯੈਲੋ ਲੈਵਲ ਉਹਦੇ ਉੱਪਰ ਲੱਗਿਆ ਹੁੰਦਾ ਅਤੇ ਉਸ ਨੂੰ nuclear seed ਜਾਂ breeder seed ਕਿਹਾ ਜਾਂਦਾ। ਜਦੋਂ ਉਹ ਸੀਡ ਮਾਰਕੀਟ ਦੇ ਵਿੱਚ ਆ ਜਾਂਦਾ ਅਤੇ ਪ੍ਰੋਡਿਊਸਰਾਂ ਦੁਆਰਾ ਉਸ ਨੂੰ ਉਗਾ ਕੇ ਬੀਜ ਤਿਆਰ ਕਰ ਲਿਆ ਜਾਂਦਾ, ਤਾਂ ਫਸਟ ਸੀਡ ਜਿਹੜਾ ਫਸਟ ਕ੍ਰੌਪ ਲਈ ਜਾਂਦੀ ਆ, ਉਸ ਨੂੰ ਆਪਾਂ foundation seed ਕਹਿੰਦੇ ਹਾਂ। ਉਹ ਸਾਰੀਆਂ ਹੀ ਅੰਡਰ ਕਿਸੇ ਸੁਪਰਵਿਜ਼ਨ ਦੇ ਜਿਹੜੀ ਉਹ ਫਸਲ ਉਗਾਈ ਜਾਂਦੀ ਹੈ। ਪਹਿਲੀ ਵਾਰ ਜਿਹੜਾ ਤਿਆਰ ਹੋਇਆ ਬੀਜ ਆ, ਜਦੋਂ ਉਹ ਮਾਰਕੀਟ ਦੇ ਵਿੱਚ ਵਿਕਦਾ ਤਾਂ ਉਹ ਕਾਫੀ ਜ਼ਿਆਦਾ ਰੇਟ ਦੇ ਉੱਤੇ ਵਿਕਦਾ, ਤਾਂ ਉਸ ਨੂੰ foundation seed ਕਿਹਾ ਜਾਂਦਾ, ਕਿਉਂਕਿ ਉਹ ਆ ਜਿਹੜਾ ਬਰੀਡਰ ਬੀਜ ਤੋਂ ਤਿਆਰ ਕੀਤਾ ਹੋਇਆ ਬੀਜ ਆ, ਉਸ ਨੂੰ foundation seed ਕਿਹਾ ਜਾਂਦਾ। ਬਹੁਤੇ ਕਿਸਾਨ ਭਰਾਵਾਂ ਨੂੰ ਇਹ ਕੁਐਸਚਨ ਰਹਿੰਦਾ ਕਿ ਸਰਟੀਫਾਈਡ ਅਤੇ ਫਾਊਂਡੇਸ਼ਨ ਦੇ ਵਿੱਚ ਕੀ ਫਰਕ ਆ, ਕਿਉਂਕਿ ਜਦੋਂ ਇੱਕ ਬਰੀਡਰ ਬੀਜ ਲਿਆ ਕੇ ਉਸ ਤੋਂ ਬਾਅਦ ਉਸ ਤੋਂ ਬੀਜ ਪੈਦਾ ਕੀਤਾ ਜਾਂਦਾ, ਤਾਂ ਪਹਿਲੀ ਵਾਰ ਜਿਹੜਾ ਤਿਆਰ ਕੀਤਾ ਜਾਂਦਾ ਐਫ ਵਨ ਬੀਜ ਕਿਹਾ ਜਾਂਦਾ। F one, F two, F three, ਤਿੰਨ ਬੀਜ ਤਿੰਨ ਵਾਰੀ ਆਪਾਂ ਤਿਆਰ ਕਰ ਸਕਦੇ ਹਾਂ ਬਰੀਡਰ ਬੀਜ ਤੋਂ। ਤਾਂ ਉਹ ਜਿਹੜੇ ਹੈਗੇ ਆ foundation seed ਕਿਹਾ ਜਾਂਦਾ। ਇਹਦਾ ਰੇਟ ਵੀ ਜਿਹੜਾ ਕਾਫੀ ਜ਼ਿਆਦਾ ਹੁੰਦਾ, ਪਰ ਜਿਹੜਾ ਨਿਊਕਲੀਅਰ ਸੀਡ ਆ ਉਸ ਤੋਂ ਕਾਫੀ ਜ਼ਿਆਦਾ ਘੱਟ ਹੁੰਦਾ। ਉਸ ਤੋਂ ਅੱਗੇ ਗੱਲਬਾਤ ਕਰਦੇ ਹਾਂ ਸਰਟੀਫਾਈਡ ਬਾਰੇ। ਜਿਹੜਾ ਸਰਟੀਫਾਈਡ ਆ ਉਹ ਫਾਊਂਡੇਸ਼ਨ ਬੀਜ ਤੋਂ ਅੱਗੇ ਤਿਆਰ ਕੀਤਾ ਜਾਂਦਾ। ਇੱਕ ਫਾਊਂਡੇਸ਼ਨ ਬੀਜ ਤੋਂ ਤਿੰਨ ਵਾਰ ਜਿਹੜਾ ਸਰਟੀਫਾਈਡ ਵੀਡ ਬੀਜ ਆ ਤਿਆਰ ਕੀਤਾ ਜਾ ਸਕਦਾ, ਤਿੰਨ ਸਾਲ, C one, C two, C three ਕਹਿੰਦੇ ਆ ਜਿਸ ਨੂੰ, ਕਿਉਂਕਿ ਸਰਟੀਫਾਈਡ ਬੀਜ ਆ ਜਿਹੜਾ ਉਹ ਨੋਰਮਲ ਜਿਹੜੀਆਂ ਆਮ ਪ੍ਰਚਲਿਤ ਵੈਰਾਈਟੀਆਂ ਹੁੰਦੀਆਂ ਜਿਹੜੀਆਂ ਆਪਾਂ ਖੇਤਾਂ ਦੇ ਵਿੱਚ ਉਗਾਉਂਦੇ ਆ, ਪਰ ਆਪਣੇ ਕੀ ਹੁੰਦਾ ਕਈ ਵਾਰੀ ਖੇਤਾਂ ਦੇ ਵਿੱਚ ਮਿਕਸਿੰਗ ਹੋ ਜਾਂਦੀ ਆ, ਜਾਂ ਆਪਣੇ ਆਪਾਂ ਬੀਜ ਨਹੀਂ ਰੱਖਦੇ ਹੈਗੇ ਤਾਂ ਆਪਾਂ ਮਾਰਕੀਟ ਦੇ ਵਿੱਚੋਂ ਲੈਂਦੇ ਹਾਂ, ਤਾਂ ਸਭ ਮੋਸਟਲੀ ਆਪਾਂ ਸਰਟੀਫਾਈਡ ਬੀਜ ਹੈ ਆਪਾਂ ਕਹਿੰਦੇ ਹਾਂ ਵੀ ਆਪਾਂ ਨੂੰ ਮਿਲ ਜੇ, ਕਿਉਂਕਿ ਉਹਦੇ ਵਿੱਚ ਪਿਓਰਿਟੀ ਜ਼ਿਆਦਾ ਹੁੰਦੀ ਆ। ਪਰ ਜਿਹੜਾ ਸਰਟੀਫੀ ਸਰਟੀਫਾਈਡ ਬੀਜ ਹੈਗਾ ਗਾ ਉਹਦਾ ਰੇਟ ਫਾਊਂਡੇਸ਼ਨ ਬੀਜ ਨਾਲੋਂ ਕਾਫੀ ਜ਼ਿਆਦਾ ਘੱਟ ਹੁੰਦਾ ਅਤੇ ਪਿਓਰਿਟੀ ਉਨੀ ਹੀ ਹੁੰਦੀ ਆ, ਪਰ ਫਾਊਂਡੇਸ਼ਨ ਦੇ ਵਿੱਚ ਜਿਹੜੀ ਹੈਗੀ ਆ ਉਹ ਸੀਡ ਪਿਓਰਿਟੀ ਦੇ ਨਾਲ ਉਹਦੇ ਕਰੈਕਟਰਿਸਟਿਕਸ ਵੀ ਜਿਹੜੀ ਵੈਰਾਈਟੀ ਆ ਉਹਦੇ ਜ਼ਿਆਦਾ ਹੁੰਦੇ ਆ। ਅਤੇ ਇੱਕ ਵਾਰੀ ਆਪਾਂ ਸਰਟੀਫਾਈਡ ਬੀਜ ਲਿਆ ਤਾਂ ਉਹਨੂੰ ਆਪਾਂ ਤਿੰਨ ਚਾਰ ਸਾਲ ਆ ਜਿਹੜਾ ਲਗਾਤਾਰ ਉਗਾਉਂਦੇ ਰਹਿੰਦੇ ਹਾਂ। ਪਰ ਕੋਸ਼ਿਸ਼ ਹੋਣੀ ਚਾਹੀਦੀ ਕਿਸਾਨ ਭਰਾਵਾਂ ਦੀ ਕਿ ਜਿਹੜਾ ਬੀਜ ਵੀ ਤੁਸੀਂ ਆਪਣੇ ਖੇਤ ਦੇ ਵਿੱਚੋਂ ਆਪਣੇ ਅਗਲੇ ਸਾਲ ਦੀ ਬਿਜਾਈ ਦੇ ਲਈ ਰੱਖਣਾ ਤਾਂ ਉਹਦੇ ਵਿੱਚੋਂ ਮਿਲਾਵਟੀ ਬੂਟਿਆਂ ਨੂੰ ਕੱਢ ਦਿੱਤਾ ਜਾਵੇ, ਤਾਂ ਤੁਸੀਂ ਕਾਫੀ ਲੰਮਾ ਸਮਾਂ ਜਿਹੜਾ ਵੈਰਾਈਟੀ ਨੂੰ ਆਪਣੇ ਖੇਤ ਦੇ ਹਿਸਾਬ ਨਾਲ ਜਿਹੜੀ ਤੁਹਾਡੇ ਖੇਤ ਨੂੰ ਸੂਟ ਕਰਦੀ ਹੈ ਵੈਰਾਈਟੀ, ਤਾਂ ਉਹਨੂੰ ਲੰਮਾ ਸਮਾਂ ਤੁਸੀਂ ਬੀਜ ਸਕਦੇ। ਇਸ ਤੋਂ ਬਾਅਦ ਜਿਹੜੀ ਚੌਥੀ ਕੈਟਾਗਰੀ ਆਉਂਦੀ ਆ ਉਹ ਰਜਿਸਟਰਡ ਸੀਡ ਆਉਂਦੇ ਆ, ਜਿਹੜੇ ਬਹੁਤ ਘੱਟ ਹੁੰਦੇ ਆ, ਜਿਹੜੇ ਕਿ ਇੱਕ ਪ੍ਰੋਗਰੈਸਿਵ ਫਾਰਮਾਂ ਦੁਆਰਾ ਹੀ ਫਾਰਮਰ ਦੁਆਰਾ ਹੀ ਤਿਆਰ ਕੀਤੇ ਜਾਂਦੇ ਆ, ਕਿਉਂਕਿ ਜਿਹੜੇ ਪ੍ਰੋਗਰੈਸਿਵ ਫਾਰਮਰ ਹੁੰਦੇ ਆ ਥੋੜ੍ਹੇ ਜਿਹੇ ਜ਼ਿਆਦਾ ਸੈਂਸਿਟਿਵ ਹੁੰਦੇ ਆ, ਉਹਨਾਂ ਨੂੰ ਆਪਣੀ ਫਸਲ ਦੇ ਵਿੱਚ ਕਰੈਕਟਰਿਸਟਿਕਸ ਆ ਜਿਹੜੇ ਉਹ ਈਜ਼ੀਲੀ ਡਿਟੈਕਟ ਕਰ ਲੈਂਦੇ ਆ। ਤਾਂ ਜਿਹੜੀਆਂ ਵੈਰਾਈਟੀਆਂ foundation seed ਵੈਰਾਈਟੀਆਂ ਨਿਕਲਦੀਆਂ, foundation seed ਜਦੋਂ ਖੇਤਾਂ ਦੇ ਵਿੱਚ ਲੱਗਦਾ ਤਾਂ ਕੁਛ ਇਨਵਾਇਰਮੈਂਟਲੀ ਤਾਲਮੇਲ ਨਾਲ ਕੁਛ ਇਸ ਤਰ੍ਹਾਂ ਦੇ ਪੌਦੇ ਆਪਾਂ ਨੂੰ ਆਪਣੇ ਖੇਤ ਦੇ ਵਿੱਚ ਦਿਖਦੇ ਆ ਜਿਨ੍ਹਾਂ ਦੇ ਕਰੈਕਟਰ ਬਹੁਤ ਜ਼ਿਆਦਾ ਵਧੀਆ ਹੁੰਦੇ ਆ, ਜਿਨ੍ਹਾਂ ਦੇ ਵਿੱਚ ਟਿਲਰਿੰਗ ਵੀ ਵਧੀਆ ਹੁੰਦੀ ਆ, ਜਿਨ੍ਹਾਂ ਦੇ ਵਿੱਚ ਟਿਲਰਿੰਗ ਤੋਂ ਇਲਾਵਾ ਸੀਡ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੋਡਕਸ਼ਨ ਵਧੀਆ ਹੁੰਦੀ ਆ ਅਤੇ ਉਹਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਰੋਗ ਨਹੀਂ ਲੱਗਦਾ ਹੈਗਾ। ਬਹੁਤ ਘੱਟ ਬੀਜ ਆ ਜਿਹੜੇ ਹੈਗੇ ਫਾਰਮਰ ਦੁਆਰਾ ਰਜਿਸਟਰ ਕੀਤੇ ਜਾਂਦੇ ਆ। ਰਜਿਸਟਰਡ ਸੀਡ ਨੂੰ ਜਿਹੜਾ ਟੈਗ ਦਿੱਤਾ ਗਿਆ ਉਹ ਪਰਪਲ ਕਲਰ ਦਾ, ਤੁਸੀਂ ਬਹੁਤ ਘੱਟ ਤੁਸੀਂ ਦੇਖਦੇ ਹੋਵੋਗੇ ਕਿ ਪਰਪਲ ਕਲਰ ਆ ਜਿਹੜਾ ਉਹ ਮਾਰਕੀਟ ਦੇ ਵਿੱਚ ਵਿਕਦਾ। ਇਹਨਾਂ ਸਾਰੀਆਂ ਹੀ ਕਿਸਮਾਂ ਦੇ ਵਿੱਚੋਂ ਜਿਹੜਾ TL seed ਆ, Truthful lebel, ਜਿਹੜਾ ਕਿ ਇੱਕ ਫਰਮਾਂ ਜਿਹੜੀਆਂ ਹੈਗੀਆਂ Truthful lebel ਲਾ ਕੇ ਵੇਚਦੀਆਂ, ਨਾ ਇਹ ਸਰਟੀਫਾਈਡ ਹੁੰਦਾ ਨਾ ਇਹ ਫਾਊਂਡੇਸ਼ਨ ਬੀਜ ਹੁੰਦਾ, ਕਿਉਂਕਿ ਇਹ ਯੂਨੀਵਰਸਿਟੀ ਦੁਆਰਾ ਲਾਂਚ ਨਹੀਂ ਕੀਤਾ ਜਾਂਦਾ। ਇਹ ਇੱਕ ਪ੍ਰੋਗਰੈਸਿਵ ਫਾਰਮਰ ਕਹਿ ਲਓ ਤੁਸੀਂ ਉਹ ਕਰ ਸਕਦੇ ਆ, ਜਾਂ ਸੀਡ ਪ੍ਰੋਡਿਊਸਰ ਆ ਜਿਹੜੇ ਉਹ ਕਰ ਸਕਦੇ ਆ, ਅਤੇ ਜ਼ਿਆਦਾਤਰ ਇਹੀ ਕਿਸਾਨਾਂ ਦੇ ਵਿੱਚ ਆ ਜਿਹੜਾ ਉਹ ਵੇਚਿਆ ਜਾਂਦਾ। ਜਿੰਨੇ ਵੀ ਤਰ੍ਹਾਂ ਦਾ ਮੱਕੀ ਦਾ ਹਾਈਬ੍ਰਿਡ ਬੀਜ ਆ ਜਿਹੜਾ ਯੂਨੀਵਰਸਿਟੀਆਂ ਤੋਂ ਸਾਈਡ 'ਤੇ ਕਿਸਾਨਾਂ ਦੇ ਵਿੱਚ ਵਿਕਦਾ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਇਸ ਦੇ ਵਿੱਚ ਕੰਮ ਕਰਦੀਆਂ, ਜਾਂ ਹਾਈਬ੍ਰਿਡ ਨਰਮੇ ਦਾ ਬੀਜ ਆ ਜਾਂ ਹਾਈਬ੍ਰਿਡ ਸਰ੍ਹੋਂ ਦਾ ਬੀਜ ਆ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਬੀਜ ਆ, ਉਹਨਾਂ ਦੇ ਵਿੱਚ ਜਿਹੜਾ ਗਰੀਨ ਲੈਵਲ ਲੱਗਿਆ ਹੁੰਦਾ, Truthful lebel ਕਹਿੰਦੇ ਆ ਇਸ ਨੂੰ, ਤਾਂ ਉਸ ਲੇਬਲ ਦੇ ਅੰਡਰ ਵਿਕਣ ਵਾਲਾ ਸਾਰਾ ਹੀ ਬੀਜ ਆ ਜਿਹੜਾ ਉਹ ਪ੍ਰਾਈਵੇਟ ਫਰਮਾਂ ਦਾ ਹੁੰਦਾ, ਅਤੇ ਮੋਸਟਲੀ ਜਿਹੜਾ ਫਾਰਮਰਾਂ ਦੇ ਵਿੱਚ ਇਹੀ ਬੀਜ ਹੀ ਹੈ ਜਿਹੜਾ ਸਾਲ ਸੇਲ ਕੀਤਾ ਜਾਂਦਾ। ਅਤੇ ਇਸ ਤੋਂ ਇਲਾਵਾ ਜਿਹੜੀ ਮੇਨ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਕਿ ਜੇਕਰ ਤੁਹਾਡੇ ਨਾਲ ਕੋਈ ਫਰੋਡ ਹੁੰਦਾ ਬੀਜ ਦੇ ਨਾਂ 'ਤੇ, ਕਿਉਂਕਿ ਬੀਜ ਲੈਣ ਵੇਲੇ ਕਿਸੇ ਵੀ ਤਰ੍ਹਾਂ ਤੁਸੀਂ ਬੀਜ ਲੈ ਰਹੇ ਹੋ ਤਾਂ ਬੀਜ ਲੈਣ ਵੇਲੇ ਤੁਸੀਂ ਬਿੱਲ ਜ਼ਰੂਰ ਲੈਣਾ, ਬਿੱਲ ਦੇ ਉੱਤੇ ਤੁਸੀਂ ਸੀਡ ਦੀ ਕੈਟਾਗਰੀ ਜ਼ਰੂਰ ਲਿਖਵਾਉਣੀ ਹੈ ਵੀ ਕਿਹੜੀ ਕੈਟਾਗਰੀ ਦਾ ਇਹ ਸੀਡ ਹੈ, ਇਹ foundation seed ਹੈ, ਸਰਟੀਫਾਈਡ ਆ ਜਾਂ ਇਹ ਟੀ ਐਲ ਲੈਵਲ ਸੀਡ ਹੈ, ਅਤੇ ਉਸ ਦਾ ਬੈਚ ਨੰਬਰ ਵੀ ਜ਼ਰੂਰ ਲਿਖਵਾਉਣਾ ਤੁਸੀਂ ਬਿੱਲ ਦੇ ਉੱਪਰ। ਅਤੇ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਕਿਉਂਕਿ ਜਿਹੜੀ ਜਾਣਕਾਰੀ ਅਪਡੇਟ ਹੁੰਦੀ ਰਹਿੰਦੀ ਆ, ਅਪਡੇਟ ਕੀਤੀ ਹੋਈ ਜਾਣਕਾਰੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਸਾਰੀ ਲਿਖੀ ਹੋਈ ਮਿਲ ਜਾਣੀ ਹੈ। ਨੀਚੇ ਕਮੈਂਟ ਜਿਹੜਾ ਪਿੰਨ ਕੀਤਾ ਹੋਇਆ ਉਹਦੇ ਵਿੱਚ ਵੀ ਤੁਹਾਨੂੰ ਲਿਖੀ ਹੋਈ ਮਿਲ ਜਾਣੀ ਹੈ ਕਿਸ ਤਰ੍ਹਾਂ ਤੁਸੀਂ ਰਿਪੋਰਟ ਕਰ ਸਕਦੇ ਹੋ ਜੇਕਰ ਤੁਹਾਡੇ ਨਾਲ ਸੀਡ ਦੇ ਮਾਮਲੇ ਵਿੱਚ ਫਰਾਡ ਹੁੰਦਾ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਨਾਲ ਸੀਡ ਦੇ ਮਾਮਲੇ ਵਿੱਚ ਫਰਾਡ ਹੁੰਦਾ, ਕਿਉਂਕਿ ਜਦੋਂ ਕਿਸੇ ਵੀ ਵੈਰਾਈਟੀ ਦੀ ਡਿਮਾਂਡ ਵੱਧਦੀ ਹੈ ਮਾਰਕੀਟ ਦੇ ਵਿੱਚ ਤਾਂ ਅਕਸਰ ਜਿਹੜਾ ਨਕਲੀ ਵੀ ਵਿਕਦਾ ਗਾ। ਪਰ ਕਿਸਾਨ ਵੀਰਾਂ ਨੂੰ ਸੁਚੇਤ ਰਹਿਣਾ ਚਾਹੀਦਾ, ਹਰ ਇੱਕ ਜਿਹੜੀ ਤੁਸੀਂ ਮਾਰਕੀਟ ਦੇ ਵਿੱਚੋਂ ਚੀਜ਼ ਖਰੀਦਦੇ ਹੋ ਉਹਦਾ ਬਿੱਲ ਜ਼ਰੂਰ ਲੈਣਾ ਚਾਹੀਦਾ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਕੋਈ ਵੀ ਸਵਾਲ ਹੋਇਆ ਨੀਚੇ ਕਮੈਂਟਾਂ 'ਚ ਕਰ ਸਕਦੇ ਹੋ। ਨਵੇਂ ਕਿਸਾਨ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਮੋਬਾਈਲ ਤੇ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਓਕੇ ਜੀ, ਧੰਨਵਾਦ ਕਿਸਾਨ ਭਰਾ।